ਫੋਨ ਕਰਨਾ ਜਾਂ ਨਹੀਂ ਕਰਨਾ? ਜੇ ਨਹੀਂ ਕਰਨਾ ਫੋਨ ਨਾ ਤਾਂ ਦੇਖ ਲੈ।
ਵੀ ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਤਾਂ ਨਾ ਹੁੰਦੀਆਂ ਹੀ ਰਹਿੰਦੀਆਂ।
ਨਿੱਕੀ ਮੋਟੀ ਗੱਲ ਹੁੰਦੀ ਨਾ ਭਾਬੀ, ਤਾਂ ਤਾਏ ਨੇ ਐ ਨਹੀਂ ਬੋਲਣਾ ਸੀ ਸਾਡੇ ਸਾਹਮਣੇ। ਕੋਈ ਜ਼ਰੂਰ ਕੋਈ ਵੱਡੀ ਗੱਲ ਆ, ਤੁਸੀਂ ਮੈਨੂੰ ਗੱਲ ਦੱਸੋ ਕੀ ਹੈ।
ਹੁਣ ਚੁੱਪ ਰਹੋ, ਆ ਕੁੜੀ ਪਰਾਉਣੇ ਮੂਹਰੇ ਨਾ ਜਲੂਸ ਕੱਢ ਦਿਓ।
ਨਾ ਮੈਂ ਬੋਲਣਾ ਤਾਂ ਹੋਰ ਕਿਹਦਾ ਸਨਮਾਨ ਕਰਾਂ ਕੰਜਰ ਦਾ। ਲੈ ਪੁੱਤ, ਤੁਸੀਂ ਕਿਵੇਂ ਅਚਾਨਕ?
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਤਾਇਆ ਜੀ ਅਚਾਨਕ ਅਚਾਨਕ ਕੋਈ ਨਹੀਂ, ਮੈਨੂੰ ਲੱਗਦਾ ਕਿਸੇ ਨੂੰ ਅੱਜ ਯਾਦ ਹੀ ਨਹੀਂ ਹੈਗਾ ਵੀ ਮੰਮੀ ਦਾ ਬਰਥਡੇ ਹੈ।
ਹੈ ਪੁੱਤ।
ਚੱਲ ਵਧੀਆ ਕੀਤਾ ਜੀ ਆਇਆਂ ਦੀ, ਦੇਖ ਲੈ ਮੈਨੂੰ ਤਾਂ ਮਿਲੀ ਵੀ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਵਧੀਆ, ਮੈਂ ਭੁੱਲੇਗੀ ਸਾਰਿਆਂ ਨਾਲ ਬੋਲੀ ਜਾਨੀ ਆ।
ਇੰਨਾ ਵੱਡਾ ਟੱਬਰ ਆ, ਹੁਣ ਸਾਰਿਆਂ ਨੂੰ ਬਾਰੀ-ਬਾਰੀ ਮਿਲੂੰਗੀ।
ਨਾਲੇ ਕਿਹਦਾ ਸਨਮਾਨ ਕਰੀ ਜਾਂਦੇ ਤਾਇਆ ਜੀ ਤੁਸੀਂ?
ਉਹ ਪੁੱਤ ਸਨਮਾਨ ਕਿਹਦਾ ਕਰਨਾ ਬਸ।
ਮੈਂ ਕਿਹਾ ਖਾਸੀ ਉੱਚੀ ਉੱਚੀ ਜਿਹੀ ਲੱਗ ਰਹੀ ਸੀ ਵੀ ਹੋਰ ਕੀ ਸਨਮਾਨ ਕਰਾਂ।
ਉਹ ਤਾਂ ਪੁੱਤੇ ਦੀ ਉਹੀ ਆਦਤ ਹੀ ਹੈ। ਆਜੋ ਤੁਸੀਂ ਲੈ ਕੇ ਆਓ।
ਚਲੋ ਅੰਦਰ ਚਲੋ।
ਆਜੋ ਕੁੜੇ ਮਨਪ੍ਰੀਤ, ਦੇਖ ਜਸ਼ਨ ਆਈ ਹੈ, ਆਜਾ।
ਕਿੱਥੇ ਆ, ਦਿੰਦੇ ਨਹੀਂ ਭਾਬੀ?
ਅੰਦਰ ਹੀ ਹੈ।
ਹਾਏ ਵੇ ਮੇਰਾ ਰੱਬਾ, ਅੱਗੇ ਸਾਰਾ ਟੱਬਰ ਘੱਟ ਸੀ ਮੇਰਾ ਲਹੂ ਪੀਣ ਨੂੰ, ਆ ਦੋ ਜਣੇ ਹੋਰ ਆ ਗਏ ਸੇਵਾ ਕਰਾਉਣ ਵਾਲੇ। ਨਾ ਰਹਿੰਦਾ ਖੁੰਦਾ ਮਾਤਾ ਨੇ ਦੇਖ ਮਿੰਟ 'ਚ ਹੀ ਆਰਡਰ ਮਾਰਤਾ, ਮਨਪ੍ਰੀਤ ਚਾਹ ਬਣਾ ਲਾ, ਆ ਗਏ ਜਸ਼ਨ ਹੋਣੀ। ਖੜ ਜਾ, ਮੈਂ ਧਰਦੀ ਇਹਨਾਂ ਵਾਸਤੇ ਚਾਹ, ਇਹਨਾਂ ਨੂੰ ਪਿਉਣੀ ਆ ਨੇਕੜੂ ਮੈਂ। ਨਾ ਚਾਚੀ ਦੀ ਧੀ ਐ, ਚਾਚੀ ਕਰੇ ਨਾ ਕਰੇ, ਆਪ ਦੋਨੇ ਪ੍ਰਾਹੁਣੀਆਂ ਬਣ ਕੇ ਨਾ ਹੁਣ ਨਾਲ ਬੈਠ ਜਾਣਗੀਆਂ ਗੱਲਾਂ ਕਰਨ। ਮਨਪ੍ਰੀਤ ਨੌਕਰਾਣੀ ਥਿਆਈ ਇਹਨਾਂ ਨੂੰ ਬਸ ਕੰਮ ਕਰਨ ਨੂੰ, ਮੇਰੇ ਤੋਂ ਤਾਂ ਕੋਈ ਨਹੀਂ ਹੁੰਦਾ ਪਿੱਟ ਸਿਆਪਾ ਇਹਨਾਂ ਦਾ।
ਚਾਹ ਕਰ ਲੈ ਪੁੱਤ, ਆ ਜਾ ਪੁੱਤ।
ਮੰਮੀ ਲੱਗਦਾ ਕਿਸੇ ਨੂੰ ਯਾਦ ਹੀ ਨਹੀਂ ਸੀ ਵੀ ਤੁਹਾਡਾ ਬਰਥਡੇ ਹੈ।
ਤੂੰ ਮੇਰੀ ਗੱਲ ਸੁਣ ਲੈ, ਤੂੰ ਐ ਨਾ ਸੋਚੀ ਵੀ ਜਸ ਜਸ਼ਨ ਹੋਰੀ ਆਏ ਹੋਏ ਨੇ, ਮੈਂ ਤੈਨੂੰ ਮਾਫ ਕਰਤਾ। ਤੇਰੇ ਨਾਲ ਤਾਂ ਮੈਂ ਬਾਅਦ ਚ ਗੱਲ ਕਰੂੰ, ਬਣਾਉਂ ਤੈਨੂੰ ਬੰਦਾ ਮੈਂ ਤੈਨੂੰ।
ਉਹ ਟਿਕ ਵੀ ਜਾਇਆ ਕਰ। ਕਰ ਲਈ ਬਾਪੂ ਜਿਹੜਾ ਕੁਛ ਕਰਨਾ।
ਮੰਮੀ ਕੀ ਹੋ ਗਿਆ? ਕਿਉਂ ਤਾਇਆ ਜੀ ਵੀਰੇ ਨੂੰ ਗਾਲਾਂ ਦੇਈ ਜਾਂਦੇ ਆ?
ਪੁੱਤ ਤੈਨੂੰ ਪਤਾ ਤਾਂ ਹੈਗਾ ਤੇਰੇ ਤਾਏ ਜੀ ਦੇ ਸੁਭਾਅ ਦਾ। ਕੋਈ ਗੱਲ ਨਹੀਂ, ਪਿਓ ਪੁੱਤ ਦੀ ਸੌ ਗੱਲ ਹੁੰਦੀ ਹੈਗੀ, ਆਪਾਂ ਕਿੱਥੇ ਹਿੱਸਾ ਲੈਣਾ ਇਹਨਾਂ ਗੱਲਾਂ 'ਚ। ਤੂੰ ਚੱਲ ਬੈਠ ਅੰਦਰ। ਤੁਸੀਂ ਐਂ ਕਰੋ, ਕੁਛ ਖਾਣ ਨੂੰ ਫੜ ਲਿਓ, ਕੁੜੀ ਪ੍ਰਾਹੁਣਾ ਆਏ ਨੇ ਫੇਰ ਵੀ।
ਹਾਂ ਕੋਈ ਨਾ, ਲਿਆਉਣੇ ਆ। ਹੁਣ ਨਾ ਬੋਲੀ ਬਾਈ ਬਣ ਕੇ, ਜਾ ਅੰਦਰ।
ਉਹ ਨਹੀਂ ਬੋਲਦਾ। ਹੋਰ ਜਸ ਪੁੱਤ, ਲਿਆਂਦੀ ਫਿਰ ਗੱਡੀ ਐ?
ਹੋਰ ਤਾਇਆ ਜੀ, ਜਸ਼ਨ ਨੂੰ ਪਸੰਦ ਸੀਗੀ। ਨਾਲੇ ਇਹ ਕਿਵੇਂ ਹੋ ਸਕਦਾ ਜਿਹੜੀ ਚੀਜ਼ ਜਸ਼ਨ ਨੂੰ ਪਸੰਦ ਹੋਵੇ ਅਸੀਂ ਲੈ ਕੇ ਨਾ ਆਈਏ।
ਲੈ ਪੁੱਤ, ਫਿਰ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ।
ਹਾਂ ਜੀ ਹਾਂ, ਉਹ ਤਾਂ ਹੈਗਾ ਹੀ ਆ। ਚਲੋ ਜਸ਼ਨ ਨੂੰ ਪਸੰਦ ਸੀ ਤਾਂ ਕਰਕੇ ਮੈਂ ਕਿਹਾ ਵੀ ਚੱਲ ਲਈ ਆਉਂਦੇ ਆ।
ਮੰਮੀ ਵੀਰੇ ਹੋਰੀ ਕਿੱਧਰ ਗਏ?
ਉਹ ਪੁੱਤ ਮੈਂ ਆਖਿਆ ਚੱਲ ਕੁਝ ਖਾਣ ਨੂੰ ਫੜ ਲਿਆਉਣਗੇ ਮਾਂ ਚਾਹ ਨਾਲ।
ਓਹੋ ਮੰਮੀ ਜੀ, ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀਗੀ? ਅਸੀਂ ਕਿਹੜਾ ਕੋਈ ਪਹਿਲੀ ਵਾਰ ਆਏ ਵੀ ਤੁਸੀਂ ਇੰਨੀ ਖੇਚਲਾ ਕਰੀ ਜਾਂਦੇ ਹੋਗੇ।
ਲੈ ਪੁੱਤ, ਜਮਾਈ ਭਾਈ ਦੇ ਇੰਨੀ ਕੋ ਭਗਤਾ ਕਰਨੀ ਪੈਂਦੀ ਹੈ, ਭਾਵੇਂ ਪਹਿਲੀ ਵਾਰੀ ਆਵੇ ਭਾਵੇਂ ਹਜ਼ਾਰ ਵਾਰੀ ਆਵੇ।
ਨਾਲੇ ਫਿਰ ਅੱਜ ਤੱਕ ਗੱਡੀ ਲੈ ਕੇ ਆਏ ਨੇ, ਉਹ ਵੀ ਆਪਣੀ ਜਸ਼ਨ ਵਾਸਤੇ।
ਹਾਂ, ਸਹੀ ਗੱਲ ਹੈ।
ਚੱਲ ਤੁਸੀਂ ਬੈਠੋ, ਮੈਂ ਦੇਖਦੀ ਹਾਂ ਮਨਪ੍ਰੀਤ ਨੇ ਚਾਹ ਚੂਹ ਬਣਾ ਲਈ।
ਮੰਮੀ ਤੁਸੀਂ ਬੈਠੋ, ਮੈਂ ਜਾਨੀ ਆ, ਨਾਲੇ ਭਾਬੀ ਨਾਲ ਦੋ ਗੱਲਾਂ ਕਰ ਲੂੰਗੀ, ਨਾਲੇ ਜਾ ਕੇ ਆਉਣੀ ਆ।
ਲੈ, ਇਹ ਤਾਂ ਬਾਹਲਾ ਹੀ ਮੋਹ ਕਰਦੀ ਹੈ ਮਨਪ੍ਰੀਤ ਦਾ।
ਹੋਰ ਖੈਰ ਹੈ ਹੀ ਮੋਹ ਪਿਆਰ ਬਾਹਲਾ ਇਹਨਾਂ ਦਾ ਦੋਹਾਂ ਦਾ ਆਪਸ 'ਚ।
ਹਾਂ।
ਹੋਰ ਠੀਕ ਠਾਕ ਰਹਿੰਦੇ ਤਾਂ ਜੀ?
ਵਧੀਆ ਬਸ ਬੇਟਾ, ਤੁਸੀਂ ਦੱਸੋ, ਸਭ ਠੀਕ ਠਾਕ?
ਵਧੀਆ ਜੀ, ਵਧੀਆ ਸਭ ਵਧੀਆ ਜੀ, ਸਭ ਕੁਝ ਵਧੀਆ ਚੱਲੀ ਜਾਂਦਾ ਜੀ।
ਫਸਲਬਾੜੀ ਵਧੀਆ ਹੈ? ਚਲੋ ਚੰਗੀ ਗੱਲ ਆ ਬੇਟਾ, ਐਂ ਪਰਮਾਤਮਾ ਹੀ ਖੁਸ਼ੀਆਂ ਰੱਖੇ, ਤੁਹਾਨੂੰ ਤਰੱਕੀਆਂ ਬਖਸ਼ੇ, ਇਹੀ ਹੈ।
ਹੂੰ।
ਤੁਸੀਂ ਖੁਸ਼ ਹੋ ਤਾਂ ਅਸੀਂ ਖੁਸ਼ ਹਾਂ।
ਮੰਮੀ ਜੀ, ਜੇ ਤੁਹਾਨੂੰ ਪਾਣੀ ਲੈਣਾ ਸੀ ਤੁਸੀਂ ਮੈਨੂੰ ਦੱਸ ਦਿੰਦੇ।
ਕਿਉਂ, ਹਰ ਗੱਲ ਤੈਨੂੰ ਦੱਸਣੀ ਪੁੱਛਣੀ ਜ਼ਰੂਰੀ ਹੈ? ਮੇਰਾ ਨਹੀਂ ਦਿਲ ਕਰਦਾ ਤੇਰਾ ਬੂਥਾ ਦੇਖਣ ਨੂੰ।
ਚਲੋ, ਪਰ ਮੈਂ ਇਹ ਕਹਿੰਦੀ ਸੀ ਮੰਮੀ ਜੀ ਵੀ ਹੁਣ ਰੋਟੀ ਵਿੱਚ ਕੀ ਬਣਾਵਾਂ?
ਮੇਰਾ ਸਿਰ ਬਣਾ ਲੈ ਨਾ, ਅੱਗੇ ਮੈਨੂੰ ਪੁੱਛ ਕੇ ਬਣਾਉਣੀ ਆ ਤੂੰ?
ਮੈਨੂੰ ਐ ਸੀਗਾ ਵੀ ਤੁਸੀਂ ਦੱਸ ਦਿੰਦੇ ਤਾਂ ਮੈਨੂੰ ਸੌਖਾ ਹੋ ਜਾਂਦਾ ਬਣਾਉਣਾ।
ਕੁਛ ਨਹੀਂ ਬਣਾਉਣਾ ਅੱਜ।
ਫਿਰ ਮੰਮੀ ਜੀ ਆਪਾਂ ਖਾਵਾਂਗੇ ਕੀ?
ਤੂੰ ਆਪਣੀ ਸੋਚ, ਮੈਂ ਤਾਂ ਤੇਰੀ ਚਾਚੀ ਕੇ ਚੱਲੀ ਆ, ਮੈਂ ਤਾਂ ਉੱਥੇ ਰੋਟੀਆਂ ਦੋ ਖਾ ਜਾਣੀਆਂ।
ਫਿਰ ਮੈਂ ਆਪਣੇ ਲਈ ਬਣਾ ਲਾਂ?
ਨਹੀਂ, ਤੂੰ ਨਹੀਂ ਬਣਾਉਣੀ।
ਮੰਮੀ ਜੀ ਫਿਰ ਮੈਂ ਖਾਵਾਂਗੀ ਕੀ?
ਜਿੱਦਾਂ ਦੇ ਤੇਰੇ ਕੰਮ ਨੇ ਨਾ, ਜਿੱਦਾਂ ਦੇ ਤੇਰੇ ਲੱਛਣ ਨੇ ਨਾ, ਕੀਰਨੇ ਨਾ ਪਾ ਕੀਰਨੇ।
ਮੰਮੀ ਮੈਂ ਕੱਲ੍ਹ ਦੀ ਰੋਟੀ ਖਾਧੀ ਆ।
ਜਿੱਦਾਂ ਦੇ ਤੇਰੇ ਲੱਛਣ ਨੇ ਨਾ, ਤੈਨੂੰ ਇੱਕ ਟਾਈਮ ਜਿਹੜੀ ਰੋਟੀ ਮਿਲਦੀ ਆ ਉਹ ਵੀ ਬਹੁਤ ਹੈ। ਮੇਰਾ ਤਾਂ ਦਿਲ ਕਰਦਾ ਉਹ ਵੀ ਬੰਦ ਕਰਦਾ।
ਤੁਸੀਂ ਏਦਾਂ ਕਿਉਂ ਕਰਦੇ ਹੋ ਮੰਮੀ ਮੇਰੇ ਨਾਲ? ਅੱਗੇ ਭਲਾ ਮੈਂ ਕਿੰਨੀਆਂ ਕੁ ਸਬਜ਼ੀਆਂ ਖਾਂਦੀ ਆ, ਚਾਰ ਨਾਲ ਰੋਟੀ ਖਾਂਦੀ ਆ ਮੈਂ ਘਰ 'ਚ।
ਮੇਰੀ ਗੱਲ ਸੁਣ ਲੈ, ਉਹ ਸਵੇਰੇ ਆਥਣੇ ਨਾ ਕੀਰਨੇ ਪਾਉਣ ਨਾ ਬਹਿ ਜਿਆ ਕਰ। ਇੱਥੇ ਤੇਰਾ ਪਿਓ ਨਹੀਂ ਮਰ ਗਿਆ ਜਿਹੜਾ ਕੀਰਨੇ ਪਾਉਣੀ ਆ।
ਮੰਮੀ ਮੈਨੂੰ ਜੋ ਮਰਜ਼ੀ ਕਹਿ ਲਿਆ ਕਰੋ, ਮੇਰੇ ਡੈਡੀ ਜੀ ਨੂੰ ਨਾ ਕੁਝ ਬੋਲਿਆ ਕਰੋ।
ਡੈਡੀ ਜੀ ਨੂੰ ਨਾ ਬੋਲਿਆ ਕਰੋ। ਹਾਂ, ਤੂੰ ਮਰ, ਤੇਰਾ ਪਿਓ ਮਰੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਲੱਗੀ ਸਮਝ? ਜੇ ਤੂੰ ਖਾਣਾ ਨਾ, ਆ ਚੁੱਲ੍ਹੇ 'ਚ ਅੱਗ ਐ, ਅੱਗ ਨਿਗਲ ਲੈ।
ਬਹਿ ਜਾਂਦੀ ਆ ਕੀਰਨੇ ਪਾਉਣ। ਮੇਰੀ ਗੱਲ ਸੁਣ ਲੈ, ਜਿੰਨੀ ਕੁ ਤੇਰੀ ਔਕਾਤ ਹੈ ਨਾ, ਉਹਦੇ ਵਿੱਚ ਰਹਿ। ਜੇ ਔਕਾਤ ਤੋਂ ਵਧਣ ਦੀ ਕੋਸ਼ਿਸ਼ ਕੀਤੀ ਨਾ, ਤੈਨੂੰ ਪਤਾ ਹੀ ਆ ਤੇਰਾ ਹਾਲ ਕੀ ਕਰੂੰਗੀ ਮੈਂ। ਜਿਹੜੀ ਇੱਕ ਟਾਈਮ ਦੀ ਰੋਟੀ ਮਿਲਦੀ ਆ ਨਾ, ਉਹ ਵੀ ਬੰਦ ਕਰੂੰਗੀ, ਬੰਦ।
ਜਸ਼ਨ ਭੈਣੇ, ਤੂੰ ਕਦੋਂ ਆਏਂਗੀ? ਕਿਤੇ ਇਹ ਨਾ ਹੋਵੇ ਵੀ ਜਦੋਂ ਨੂੰ ਤੂੰ ਆਉਣਾ ਮੈਂ ਮੁੱਕ ਹੀ ਜਾਵਾਂ। ਤੇਰੇ ਹੁੰਦੇ ਹੋਏ ਤਾਂ ਹਜੇ ਮੰਮੀ ਮੈਨੂੰ ਪੁੱਛ ਵੀ ਲੈਂਦੀ ਆ। ਜਿੱਦਣ ਤੂੰ ਘਰੇ ਨਹੀਂ ਹੁੰਦੀ, ਮੰਮੀ ਮੈਨੂੰ ਆਪਣਾ ਅਸਲੀ ਰੂਪ ਦਿਖਾਉਂਦੀ ਆ। ਮਾੜਾ ਮੋਟਾ ਤੇਰੇ ਕਰਕੇ ਬਚੀ ਹੋਈ ਐ ਮੈਂ ਘਰ 'ਚ, ਜੋ ਰੋਟੀ ਪਾਣੀ ਵੀ ਖਾ ਲੈਂਦੀ ਆ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਨਾ ਤੁਸੀਂ ਅਚਾਨਕ ਕਿਵੇਂ? ਨਾ ਕੋਈ ਫੋਨ ਲਾਇਆ ਨਾ ਸਾਨੂੰ ਦੱਸਿਆ, ਅਸੀਂ ਕੋਈ ਤਿਆਰੀ ਤਾਂ ਕਰ ਲੈਂਦੇ ਮਾੜੀ ਮੋਟੀ।
ਲੈ, ਇਹ ਕੀ ਵੱਡੀ ਗੱਲ ਆ, ਮੈਂ ਆਪਣੇ ਘਰੇ ਆਉਣਾ ਸੀ, ਫੋਨ ਕਰਨ ਵਾਲੀ ਕੀ ਗੱਲ ਸੀਗੀ?
ਹਾਂ ਦੀਦੀ, ਇਹ ਤਾਂ ਤੁਹਾਡੀ ਗੱਲ ਜਮਾ ਸਹੀ ਹੈ, ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ ਜਦੋਂ ਮਰਜ਼ੀ ਜਾਓ।
ਇਹ ਗੱਲ ਤਾਂ ਠੀਕ ਹੈ, ਪਰ ਤੁਸੀਂ ਉਸ ਦਿਨ ਵੀਰੇ ਨੂੰ ਇਕੱਲੇ ਹੀ ਭੇਜਤਾ, ਆਪ ਕਿਉਂ ਨਹੀਂ ਆਏ ਨਾਲ?
ਓਹੋ ਦੀਦੀ, ਤੁਹਾਨੂੰ ਪਤਾ ਤਾਂ ਹੈਗਾ, ਇੱਕ ਤਾਂ ਉੱਪਰੋਂ ਠੰਡ ਇੰਨੀ ਆ, ਕੰਮਕਾਰ ਤਾਂ ਉਹੀ ਨਹੀਂ ਨਿਬੜਦੇ ਹੈਗੇ, ਦਿਨ ਤਾਂ ਭੋਰਾ ਭੋਰਾ ਹੈਗੇ ਆਈਂ ਲੰਘ ਜਾਂਦੇ ਆ। ਇਹਨਾਂ ਨੇ ਨਾ ਇੱਕ ਦਿਨ ਅਚਾਨਕ ਹੀ ਪ੍ਰੋਗਰਾਮ ਬਣਾ ਲਿਆ, ਅਖੇ ਮੈਂ ਤਾਂ ਜਸ਼ਨ ਕੋਲੇ ਚੱਲਿਆ, ਫਿਰ ਮੇਰੇ ਸਾਰੇ ਕੰਮ ਖਿੰਡੇ ਪਏ ਸੀਗੇ। ਮੈਂ ਕਿਹਾ ਚੱਲ ਤੁਸੀਂ ਜਾਇਓ, ਮੈਂ ਆਪਦਾ ਕੰਮ ਕਰ ਲੂੰਗੀ।
ਹਾਂ ਭਾਬੀ, ਇਹ ਗੱਲ ਵੀ ਤੁਹਾਡੀ ਸਹੀ ਆ, ਨਿੱਕੇ ਨਿੱਕੇ ਜਿਹੇ ਤਾਂ ਦਿਨ ਆ, ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹਦਾ ਤੇ ਕਦੋਂ ਛਿਪ ਜਾਂਦਾ, ਕੰਮ ਹੀ ਨਹੀਂ ਠੀਕ ਆਉਂਦੇ ਸਾਰਾ ਦਿਨ।
ਹੋਰ ਫਿਰ ਸਰਦਾ ਹੀ ਨਹੀਂ ਹੈਗਾ ਜਮਾਂ ਵੀ ਕੰਮ ਕੀਤੇ ਬਿਨਾਂ ਵੀ।
ਇਹ ਤਾਂ ਹੈ, ਪਹਿਲਾਂ ਤਾਂ ਮੰਮੀ ਹੋਰੀ ਕਰੀ ਜਾਂਦੀਆਂ ਸੀ, ਹੁਣ ਤੁਹਾਨੂੰ ਵੀ ਪਤਾ ਕਿੰਨਾ ਔਖਾ ਹੁੰਦਾ, ਹੱਡ ਗੋਡੇ ਵੀ ਕੰਮ ਕਰਨ ਨੂੰ ਛੱਡ ਦਿੰਦੇ ਆ ਇਹ ਉਮਰ 'ਚ ਤਾਂ।
ਉਹੀ ਤਾਂ ਗੱਲ ਆ, ਜਿੰਨਾ ਕਿ ਇਹਨਾਂ ਤੋਂ ਹੁੰਦਾ ਉਹਨਾਂ ਕੇ ਕਰ ਦਿੰਦੀਆਂ, ਨਹੀਂ ਫਿਰ ਮੈਨੂੰ ਤਾਂ ਸਾਰਾ ਕਰਨਾ ਹੀ ਪੈਂਦਾ। ਹੁਣ ਮੈਂ ਤਾਂ ਛੇ ਮਹੀਨੇ ਹੋ ਗਏ ਆਪਦੇ ਪੇਕੇ ਵੀ ਨਹੀਂ ਜਾ ਕੇ ਦੇਖਿਆ।
ਉਹੀ ਤਾਂ ਗੱਲ ਹੈ ਭਾਬੀ, ਸਰਦਾ ਹੀ ਨਹੀਂ ਹੁਣ, ਤੇਰੇ ਤੇ ਹੈ ਸਾਰੀ ਜ਼ਿੰਮੇਵਾਰੀ ਰਸੋਈ ਦੀ, ਫਿਰ ਔਖਾ ਹੋ ਜਾਂਦਾ ਮਗਰੋਂ।
ਹਾਂ ਬਸ ਇਹੀ ਕਹਿ ਕੇ ਸਬਰ ਜਿਹਾ ਕਰ ਲੈਂਦੀ ਆ ਵੀ ਕੋਈ ਨਹੀਂ, ਬਾਅਦ ਚੋਂ ਜਾ ਵੜਾਂਗੇ।
ਹਾਂ, ਤੇ ਭਾਬੀ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਜਦੋਂ ਮੈਂ ਤੇ ਜੱਸ ਆਏ ਸੀ ਤੇ ਤਾਇਆ ਤਾਰੀ ਵੀਰੇ ਨੂੰ ਕਿਉਂ ਬੋਲੀ ਜਾਂਦਾ ਸੀ, ਤੇ ਜਦੋਂ ਤੁਸੀਂ ਆਏ ਤੇ ਅਚਾਨਕ ਚੁੱਪ ਕਰ ਗਏ।
ਓਹੋ ਦੀਦੀ, ਤੁਸੀਂ ਛੱਡੋ ਹੁਣ, ਤੁਸੀਂ ਇੱਧਰਲੀਆਂ ਗੱਲਾਂ ਤੋਂ ਕੀ ਲੈਣਾ ਹੁੰਦਾ, ਉਹ ਤਾਂ ਐਵੇਂ ਹੀ ਬੋਲੀ ਜਾਂਦੇ ਸੀ ਬਸ।
ਨਾ ਕੀ ਮਤਲਬ ਇੱਧਰਲੀਆਂ ਤੋਂ? ਜੇ ਮੈਂ ਇਸ ਘਰ 'ਚ ਰਹਿੰਦੀ ਨਹੀਂ ਤਾਂ ਇਹਦਾ ਮਤਲਬ ਇਹ ਹੈ ਮੈਂ ਕੋਈ ਗੱਲ ਵੀ ਨਾ ਸੁਣਾ ਇਸ ਘਰ ਦੀ?
ਓਹੋ ਦੀਦੀ, ਮੇਰਾ ਮਤਲਬ ਇਹ ਆ ਵੀ ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਤਾਂ ਨਾ ਹੁੰਦੀਆਂ ਹੀ ਰਹਿੰਦੀਆਂ।
ਨਿੱਕੀ ਮੋਟੀ ਗੱਲ ਹੁੰਦੀ ਨਾ ਭਾਬੀ ਤਾਂ ਤਾਏ ਨੇ ਐ ਨਹੀਂ ਬੋਲਣਾ ਸੀ ਸਾਡੇ ਸਾਹਮਣੇ। ਕੋਈ ਜ਼ਰੂਰ ਕੋਈ ਵੱਡੀ ਗੱਲ ਆ, ਤੁਸੀਂ ਮੈਨੂੰ ਗੱਲ ਦੱਸੋ ਕੀ ਹੈ।
ਓਹੋ ਦੀਦੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਹਾਂ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਨਾ ਕੀ ਗੱਲ ਭਾਬੀ, ਮੈਂ ਇਸ ਘਰ ਦਾ ਹਿੱਸਾ ਨਹੀਂ ਹੈਗੀ? ਤੁਸੀਂ ਮੈਨੂੰ ਗੱਲ ਦੱਸੋ।
ਚਲੋ ਫਿਰ ਤੁਸੀਂ ਵਾਅਦਾ ਕਰੋ ਮੇਰੇ ਨਾਲ ਵੀ ਇਹ ਗੱਲ ਸਿਰਫ ਆਪਣੇ 'ਚ ਰਹੂਗੀ, ਤੁਸੀਂ ਕਿਸੇ ਨੂੰ ਦੱਸੋਗੇ ਨਹੀਂ।
ਨਹੀਂ ਜੀ, ਕਿਹੜੀ ਗੱਲ ਆ?
ਹਮ, ਗੱਲ ਇਹ ਆ।
ਕੁੜੇ ਮਨਪ੍ਰੀਤ, ਚਾਹ ਪਾਣੀ ਵੀ ਲਿਆ ਕੇ ਗੱਲੇ ਮਾਰੀ ਜਾਉਂਗੀਆਂ।
ਹਾਂਜੀ ਮੰਮੀ, ਲਿਆਈ ਬਸ। ਜ਼ਰੂਰ ਕੋਈ ਵੱਡੀ ਗੱਲ ਆ ਜਿਹੜੀ ਇਹ ਮੈਨੂੰ ਦੱਸਣ ਤੋਂ ਘਬਰਾ ਰਹੀ ਆ। ਪਤਾ ਨਹੀਂ ਕਿਉਂ ਸਮਝ ਨਹੀਂ ਆ ਰਹੀ ਮੈਨੂੰ, ਦੇਖ ਕੇ ਚੁੱਪ ਕਿਉਂ ਕਰ ਗਏ ਇਹ।
ਮੰਮੀ ਜੀ ਦਾ ਫੋਨ ਹੈ, ਇਹ ਤੋਂ ਪਹਿਲਾਂ ਕਿ ਉਹ ਆ ਜਾਣ ਮੈਂ ਉਹਨਾਂ ਨੂੰ ਫੋਨ ਕਰਕੇ ਦੱਸਦੀ ਹਾਂ। ਪਲੀਜ਼ ਮੇਰਾ ਫੋਨ ਚੱਕ ਲਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੇ ਤੋਂ ਬਿਨਾਂ ਮੇਰਾ ਇਸ ਘਰ ਦੇ ਵਿੱਚ ਨਾ ਬਹੁਤ ਬੁਰਾ ਹਾਲ ਆ।
ਦੇਖਾਂ ਤਾਂ ਸਹੀ ਮਹਾਰਾਣੀ ਕਿਤੇ ਅੰਦਰ ਲੰਮੀਆਂ ਤਾਣ ਕੇ ਤਾਂ ਨਹੀਂ ਬੈਠੀ। ਇਹਦਾ ਪਤਾ ਕੋਈ ਨਹੀਂ, ਕਿਤੇ ਵਿਹਲੀ ਬੈਠੀ ਰਹੇ ਬੇ ਮੰਮੀ ਤਾਂ ਗਈ ਆ ਬਾਹਰ। ਕੋਈ ਨਹੀਂ, ਮੈਂ ਲੰਮੀਆਂ ਤਾਣ ਕੇ ਪੈ ਜਾਂਦੀ ਆ, ਦੇਖਦੀ ਆ ਜਾ ਕੇ।